ਫਿਲਮ ਦੇ ਵਿੱਚ ਇੰਨਾ ਚੰਗਾ ਮੈਸੇਜ ਆ, ਇੰਨਾ ਵਧੀਆ ਮੈਸੇਜ ਆ, ਸਾਡੀਆਂ ਵੀ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਸਾਡੇ ਪਰਿਵਾਰ ਦੇ ਮੈਂਬਰਾਂ ਨੇ ਆਪਣੇ ਅੰਦਰ ਅੱਜ ਇਸ ਫਿਲਮ ਦੇ ਨਾਲ ਝਾਤ ਮਾਰੀ ਆ। ਉਹ ਪਰਿਵਾਰ ਦੇ ਮੈਂਬਰ ਅੱਜ ਇਸ ਮੂਵੀ ਨੂੰ ਦੇਖ ਕੇ ਭਾਵੁਕ ਹੋਏ ਜਿਨ੍ਹਾਂ ਦੇ ਬਹੁਤ ਲੰਬੇ ਸਮੇਂ ਦਾ ਸੰਤਾਪ ਭੋਗਿਆ। ਤੇ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਤਾਂ ਹੀ ਬਣਨਗੀਆਂ ਜੇ ਅਸੀਂ ਦੇਖਾਂਗੇ। ਸਾਡੀ ਦੇਖੋ ਬਰਦਾਸ਼ਤ ਸ਼ਕਤੀ ਕਿੰਨੀ ਘਟ ਗਈ ਆ। ਇਸ ਮਾਂ ਨੇ 54 ਸਾਲ ਹੋ ਗਏ ਆਪਣੇ ਪੁੱਤ ਨੂੰ ਸੰਭਾਲਿਆ ਹੋਇਆ, ਇੱਕ ਸਰੀਰ ਦੇ ਉੱਤੇ ਨਿਸ਼ਾਨ ਨਹੀਂ, ਕੋਈ ਮੈਡੀਸਨ ਨਹੀਂ, ਸੇਵਾ ਦਿਲ ਤੋਂ ਕਰ ਰਹੇ ਨੇ ਮਾਤਾ। ਟੀਚਰ ਨੇ ਰਿਟਾਇਰ ਮਾਤਾ ਜੀ, ਜਿੰਨਾ ਟਾਈਮ ਬੱਚੇ ਨੂੰ ਸੰਭਾਲਿਆ ਨਾਲੇ ਪੜ੍ਹਾਇਆ ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਜਿੱਥੇ ਡਿਊਟੀ ਹੁੰਦੀ ਸੀ ਉੱਥੇ ਹੀ ਪਿੰਡ ਦੇ ਵਿੱਚ ਕਮਰਾ ਲੈ ਕੇ ਰਹਿਣਾ ਸ਼ੁਰੂ ਕਰਤਾ। ਇਹ ਫਿਲਮ ਆ ਜਿਹੜੀ ਹਾਰਟ ਟੂ ਹਾਰਟ ਆ, ਇਮੋਸ਼ਨਸ ਦੀ ਫਿਲਮ ਆ ਇਹ। ਇਹ ਬਾਪੂ ਜੀ ਖੜੇ ਨੇ ਜਿਹੜੇ ਕੋਲੇ, ਇਹ ਗੁੰਗੇ ਵੀ ਆ ਤੇ ਬੋਲੇ ਵੀ ਆ, ਸੁਣ ਨਹੀਂ ਸਕਦੇ ਨਾ ਇਹ ਦੇਖ ਸਕਦੇ ਨੇ। ਬਾਪੂ ਕਿਵੇਂ ਲੱਗੀ? ਕਿਵੇਂ? ਸਮਾਜ ਦੇ ਵਿੱਚ ਜਿਹੜੀ ਨਿਘਾਰਤਾ ਆ ਰਹੀ ਆ, ਉਹ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਨਾਲ ਸਾਨੂੰ ਉਮੀਦ ਆ ਹੋਰ ਥੋੜਾ ਲੋਕਾਂ ਦੀ ਸੋਚ ਉੱਪਰ ਉੱਠੂਗੀ ਤੇ ਲੋਕ ਆਪਣੇ ਆਪ ਦੇ ਅੰਦਰ ਝਾਤੀ ਮਾਰਨਗੇ।
ਮੈਂ ਹਾਂ ਅਮਨ ਗਰੇਵਾਲ। ਤਾਂ ਹਾਲ ਹੀ ਦੇ ਵਿੱਚ ARDAS SARBAT DE BHALLE DI release ਹੋਈ ਹੈ ਤੇ ਮਨੁੱਖਤਾ ਦੀ ਸੇਵਾ ਵਾਲੇ MINTU ਵੀਰ ਜੀ ਆਪਣੇ ਪੂਰੇ ਪਰਿਵਾਰ ਸਮੇਤ ਫ਼ਿਲਮ ਦੇਖਣ ਪਹੁੰਚੇ ਨੇ, ਤਾਂ ਉਹ ਜਾਣਦੇ ਆ ਉਹਨਾਂ ਦਾ ਕੀ ਕਹਿਣਾ ਹੈ। ਵੀਰ ਜੀ, ਫਿਲਮ ਦੇਖ ਕੇ ਨਿਕਲੇ ਹੋ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ARDAS SARBAT DE BHALLE DI, ਇਹ ਫਿਲਮ ਦੇ ਵਿੱਚ ਸਾਨੂੰ ਪਹਿਲਾਂ ਤਾਂ ਸਭ ਤੋਂ ਵੱਡੀ ਇਹੀ ਗੱਲ ਸਿਖਾਈ ਗਈ ਹੈ, ਹਜ਼ੂਰ ਸਾਹਿਬ ਦੇ ਦਰਸ਼ਨ ਕਰਾਏ ਗਏ ਨੇ।
ਜੀ।
ਫਿਲਮ ਦੇ ਵਿੱਚ ਇੰਨਾ ਚੰਗਾ ਮੈਸੇਜ ਆ, ਇੰਨਾ ਵਧੀਆ ਮੈਸੇਜ ਆ, ਸਾਡੀਆਂ ਵੀ ਸਾਰਿਆਂ ਦੀਆਂ ਅੱਖਾਂ ਨਮ ਹੋ ਗਈਆਂ। ਸਾਡੇ ਪਰਿਵਾਰ ਦੇ ਮੈਂਬਰਾਂ ਨੇ ਆਪਣੇ ਅੰਦਰ ਅੱਜ ਇਸ ਫਿਲਮ ਦੇ ਨਾਲ ਝਾਤ ਮਾਰੀ ਆ। ਅਸੀਂ ਉਮੀਦ ਕਰਦੇ ਹਾਂ ਸਾਡੇ ਬੱਚੇ, ਸਾਡੇ ਬਜ਼ੁਰਗ ਅੱਗੇ ਆਏ, ਸੌਰੀ, ਸਾਡੇ ਬਜ਼ੁਰਗ ਉਹ ਪਰਿਵਾਰ ਦੇ ਮੈਂਬਰ ਅੱਜ ਇਸ ਮੂਵੀ ਨੂੰ ਦੇਖ ਕੇ ਭਾਵੁਕ ਹੋਏ ਜਿਨ੍ਹਾਂ ਦੇ ਬਹੁਤ ਲੰਬੇ ਸਮੇਂ ਦਾ ਸੰਤਾਪ ਭੋਗਿਆ। ਤੇ ਮੈਂ ਬੇਨਤੀ ਕਰਦਾ ਸੰਗਤ ਨੂੰ ਵੀ ਇਸ ਤਰ੍ਹਾਂ ਦੀਆਂ ਫਿਲਮਾਂ ਤਾਂ ਹੀ ਬਣਨਗੀਆਂ ਜੇ ਅਸੀਂ ਦੇਖਾਂਗੇ, ਵੱਧ ਤੋਂ ਵੱਧ ਗਿਣਤੀ 'ਚ ਦੇਖੀਏ ਵੀ। ਗਿੱਪੀ ਵੀਰ ਦੀ ਟੀਮ ਦਾ, ਗੁਰਪ੍ਰੀਤ ਵੀਰ ਦਾ ਬਹੁਤ ਧੰਨਵਾਦ। ਪ੍ਰਿੰਸਾ ਵੀਰ ਵੀ ਅੱਜ ਆ ਕੇ ਗਿਆ, ਜੱਗੀ ਵੀਰੇ ਹੋਣੀ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਇਹਨਾਂ ਦੀ ਟੀਮ ਨੂੰ ਤੇ ਇਸ ਤਰ੍ਹਾਂ ਦੇ ਮੈਸੇਜ ਭਰਪੂਰ ਫਿਲਮਾਂ ਬਣਾਉਂਦੇ ਰਹਿਣ ਜੀ ਉਹ।
ਜਿਹੋ ਜਿਹਾ ਕਿਰਦਾਰ ਮੂਵੀ ਦੇ ਵਿੱਚ ਪ੍ਰਿੰਸ ਕਵਲਜੀਤ ਦੇ ਵੱਲੋਂ ਨਿਭਾਇਆ ਗਿਆ, ਉਹੋ ਜਿਹੇ ਕਿਰਦਾਰ ਦੇ ਨਾਲ ਅੱਜ ਸਾਡੇ ਮੇਲ ਹੋਏ ਨੇ। ਮਾਤਾ ਜੀ ਦੀ ਜੇਕਰ ਗੱਲ ਕਰੀਏ, ਆਪਣੇ ਪੁੱਤਰ ਨੂੰ ਇੰਨੇ ਲੰਬੇ ਸਮੇਂ ਤੱਕ ਉਹਨਾਂ ਨੇ ਸਾਂਭ ਕੇ ਰੱਖਿਆ, ਇਹੋ ਜਿਹੇ ਲੋਕਾਂ ਤੋਂ ਸਾਡੇ ਵਰਗੇ ਲੋਕਾਂ ਨੂੰ ਕੀ ਸਿੱਖਣਾ ਚਾਹੀਦਾ? ਕੀ ਅਪੀਲ ਕਰੋਗੇ ਲੋਕਾਂ ਨੂੰ?
ਬਿਲਕੁਲ ਭੈਣੇ, ਸਾਡੇ ਪੇਸ਼ੈਂਸ, ਸਾਡੀ ਦੇਖੋ ਬਰਦਾਸ਼ਤ ਸ਼ਕਤੀ ਕਿੰਨੀ ਘਟ ਗਈ ਆ। ਇਸ ਮਾਂ ਨੇ 54 ਸਾਲ ਹੋ ਗਏ ਆਪਣੇ ਪੁੱਤ ਨੂੰ ਸੰਭਾਲਿਆ ਹੋਇਆ, ਇੱਕ ਸਰੀਰ ਦੇ ਉੱਤੇ ਨਿਸ਼ਾਨ ਨਹੀਂ, ਕੋਈ ਮੈਡੀਸਨ ਨਹੀਂ, ਸੇਵਾ ਦਿਲ ਤੋਂ ਕਰ ਰਹੇ ਨੇ ਮਾਤਾ। ਟੀਚਰ ਨੇ ਰਿਟਾਇਰ ਮਾਤਾ ਜੀ, ਜਿੰਨਾ ਟਾਈਮ ਬੱਚੇ ਨੂੰ ਸੰਭਾਲਿਆ, ਨਾਲੇ ਪੜ੍ਹਾਇਆ ਬੱਚਿਆਂ ਨੂੰ ਸਕੂਲਾਂ ਦੇ ਵਿੱਚ। ਜਿੱਥੇ ਡਿਊਟੀ ਹੁੰਦੀ ਸੀ ਉੱਥੇ ਹੀ ਪਿੰਡ ਦੇ ਵਿੱਚ ਕਮਰਾ ਲੈ ਕੇ ਰਹਿਣਾ ਸ਼ੁਰੂ ਕਰਤਾ, ਫਿਰ ਉੱਥੇ ਹੀ ਘਰ ਬਣਾ ਲਿਆ, ਸਾਰਾ ਜੀਵਨ ਉੱਥੇ ਕੱਢਤਾ ਪਿੰਡ ਦੀ, ਨਾਲੇ ਬੱਚਿਆਂ ਦੀ ਸੇਵਾ ਕੀਤੀ, ਨਾਲੇ ਆਪਣੇ ਪੁੱਤਰ ਦੀ ਸੇਵਾ ਕੀਤੀ। ਫਿਰ ਰੱਬ ਨੇ ਵੀ ਬਹੁਤ ਸਾਰੇ ਇਮਤਿਹਾਨ ਲਏ, ਸਿਰ ਦਾ ਸਾਈਂ ਉੱਠ ਗਿਆ, ਇੱਕ ਜਵਾਨ ਪੁੱਤ ਸੀ ਉਹ ਚਲਿਆ ਗਿਆ ਦੁਨੀਆ ਤੋਂ, ਤੇ ਇੱਕ ਇਹ ਗੁਰਪ੍ਰੀਤ ਤੇ ਇੱਕ ਮਾਂ ਪਰਮਜੀਤ, ਹੁਣ ਦੋਨੋਂ ਹੀ ਇਕੱਲੇ ਘਰ ਦੇ ਵਿੱਚ, ਨਾ ਕੋਈ ਭੈਣ, ਨਾ ਕੋਈ ਭਰਾ, ਨਾ ਕੋਈ ਰਿਸ਼ਤੇਦਾਰ। ਠੀਕ ਆ, ਸਮੇਂ ਤੇ ਆਉਂਦੇ ਆ, ਸਮੇਂ-ਸਮੇਂ ਤੇ ਆਪਣਾ ਜਿੰਨਾ ਕੁ ਹੁੰਦਾ, ਪਰ ਮਾਂ ਇਕੱਲੀ ਹੋਈ ਆਪਣੇ ਪੁੱਤ ਨੂੰ ਸੰਭਾਲ ਰਹੀ ਆ। ਅੱਜ ਕਰੀਬ 3 ਸਾਲਾਂ ਬਾਅਦ ਗੁਰਪ੍ਰੀਤ ਨੇ ਪਹਿਲੀ ਵਾਰ ਘਰ ਤੋਂ ਬਾਹਰ ਕਦਮ ਰੱਖਿਆ ਤੇ ਅੱਜ ਸਾਨੂੰ ਵੀ ਆਪਣੇ ਆਪ ਨੂੰ ਮਾਣ ਮਹਿਸੂਸ ਹੁੰਦਾ ਵੀ ਇਸ ਤਰ੍ਹਾਂ ਦੀਆਂ ਮਾਵਾਂ ਦੇ ਆਸ਼ੀਰਵਾਦ ਸਾਨੂੰ ਮਿਲ ਰਹੇ ਨੇ ਤੇ ਇਸ ਤਰ੍ਹਾਂ ਦੇ ਜਿਹੜੇ ਕਰੈਕਟਰ ਨੇ ਸਮਾਜ ਦੇ ਵਿੱਚ ਕਿਤੇ ਨਾ ਕਿਤੇ ਗੁੰਮਨਾਮੀ ਦੀ ਜ਼ਿੰਦਗੀ ਬਤੀਤ ਕਰੀ ਜਾਂਦੇ ਆ, ਉਹਨਾਂ ਨੂੰ ਅੱਜ ਇਸ ਫਿਲਮ ਦੇ ਵਿੱਚ ਰੀਅਲ ਕਿਰਦਾਰ 14 ਸਾਲ ਕਿਸ ਤਰੀਕੇ ਦੇ ਨਾਲ ਸਾਧੂ ਸਿੰਘ ਨੇ ਆਪਣੀ ਬੇਟੀ ਨੂੰ ਸੰਭਾਲਿਆ, ਅਖੀਰ ਉਹਦੇ ਵੀ ਬਰਦਾਸ਼ਤ ਦੀ ਹੱਦ ਖਤਮ ਹੋਏਗੀ, ਪਰ ਇਸ ਮਾਂ ਨੇ ਉਹ ਤੋਂ ਵੀ ਵੱਡਾ ਇੱਕ ਉਦਾਹਰਨ, ਉਸ ਤੋਂ ਵੀ ਵੱਡੀ ਇੱਕ ਐਗਜ਼ਾਮਪਲ ਸਾਬਤ ਕੀਤੀ ਹੈ। 54 ਸਾਲ ਤੋਂ।
ਵੀਰ ਜੀ, ਪਰਿਵਾਰ ਦੇ ਵਿੱਚ ਤੁਹਾਡੇ ਦੇ ਵਿੱਚ ਅਸੀਂ ਦੇਖਿਆ ਬਹੁਤ ਲੋਕ ਇਦਾਂ ਦੇ ਨੇ ਜਿਹੜੇ ਸੁਣ ਨਹੀਂ ਸਕਦੇ, ਬੋਲ ਨਹੀਂ ਸਕਦੇ ਜਾਂ ਕਈ ਦੇਖ ਨਹੀਂ ਸਕਦੇ, ਹਨਾ? ਤੁਸੀਂ ਉਹਨਾਂ ਨੂੰ ਵੀ ਫਿਲਮ ਦਿਖਾਉਣ ਲੈ ਕੇ ਆਏ ਹੋ, ਕੀ ਸੋਚ ਕੇ ਲੈ ਕੇ ਆਏ ਸੀ ਤੇ ਕੀ ਲੱਗਦਾ ਕਿ ਉਹਨਾਂ ਨੂੰ ਫਿਲਮ ਸਮਝ ਆਈ ਹੋਊਗੀ?
ਬਿਲਕੁਲ ਭੈਣੇ, ਇਹ ਫਿਲਮ ਆ ਜਿਹੜੀ ਹਾਰਟ ਟੂ ਹਾਰਟ ਆ, ਇਮੋਸ਼ਨਸ ਦੀ ਫਿਲਮ ਆ ਇਹ। ਇਹ ਬਾਪੂ ਜੀ ਖੜੇ ਨੇ ਜਿਹੜੇ ਕੋਲੇ, ਇਹ ਗੁੰਗੇ ਵੀ ਆ ਤੇ ਬੋਲੇ ਵੀ ਆ, ਸੁਣ ਨਹੀਂ ਸਕਦੇ ਨਾ ਇਹ ਦੇਖ ਸਕਦੇ ਨੇ। ਬਾਪੂ ਕਿਵੇਂ ਲੱਗੀ, ਕਿਵੇਂ ਇਹਨਾਂ ਦੇ ਮੰਨ ਲਓ ਭਾਵ ਨੇ? ਬਾਪੂ 40 ਸਾਲ ਗੁਲਾਮ ਰਿਹਾ, ਚੰਦਬਾਜਾ ਪਿੰਡ ਆ ਕੋਟਕਪੂਰੇ ਦੇ ਵਿੱਚ, ਉੱਥੇ ਬਾਪੂ ਕਿਸੇ ਦੇ ਘਰ 'ਚ ਗੁਲਾਮ ਸੀ, ਜ਼ਿਮੀਂਦਾਰ ਦੇ ਘਰ ਕੰਮ ਕਰਦੇ ਦਾ ਹੱਥ ਵੱਢਿਆ ਗਿਆ, ਸਰਕਾਰ ਤੋਂ ਮੁਆਵਜ਼ਾ ਲੈ ਕੇ ਵੀ ਖਾ ਲਿਆ ਉਸ ਜ਼ਿਮੀਂਦਾਰ ਨੇ, ਪਰ ਬਾਪੂ ਦੀ ਜ਼ਿੰਦਗੀ ਨਰਕ ਬਣੀ ਹੋਈ ਸੀ। ਅੱਜ ਇਹ ਬਜ਼ੁਰਗ ਇਸ ਤਰ੍ਹਾਂ ਦੀ ਥਾਵਾਂ ਤੇ ਆ ਕੇ ਮੂਵੀ ਦੇਖ ਕੇ ਆਪਣੇ ਆਪ ਨੂੰ ਸਾਡੇ ਨਾਲ, ਸਮਾਜ ਨਾਲ ਕਨੈਕਟ ਕਰ ਰਹੇ ਨੇ। ਬੱਚਾ ਵਾ, ਇਹਨੂੰ ਆਪਣੇ ਮਾਂ-ਬਾਪ ਵੱਲੋਂ ਛੱਡ ਦਿੱਤਾ ਗਿਆ, ਡਾਕਟਰ ਦਾ ਬੇਟਾ, ਤਿੰਨ ਭੈਣਾਂ ਦਾ ਇਕੱਲਾ ਭਰਾ, ਕਿਉਂਕਿ ਡਿਸੇਬਲ ਆ। ਅੱਜ ਜਿਹੜਾ ਸਾਡੇ ਪੰਜਾਬ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਜਿਹੜੀ ਨਿਘਾਰਤਾ ਆ ਰਹੀ ਆ, ਉਹ ਇਸ ਤਰ੍ਹਾਂ ਦੀਆਂ ਫਿਲਮਾਂ ਦੇ ਨਾਲ ਸਾਨੂੰ ਉਮੀਦ ਆ ਹੋਰ ਥੋੜ੍ਹਾ ਲੋਕਾਂ ਦੀ ਸੋਚ ਉੱਪਰ ਉੱਠੂਗੀ ਤੇ ਲੋਕ ਆਪਣੇ ਆਪ ਦੇ ਅੰਦਰ ਝਾਤੀ ਮਾਰਨਗੇ।
ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਵਧੀਆ ਲੱਗਿਆ ਤੁਹਾਡੇ ਪਰਿਵਾਰ ਦੇ ਨਾਲ ਮੁਲਾਕਾਤ ਕਰਕੇ।
Thank you daily post the, thank you ਭੈਣੇ, ਸ਼ੁਕਰੀਆ।
ਤਾਂ ਇਹ ਸੀ ਮਨੁੱਖਤਾ ਦੀ ਸੇਵਾ ਵਾਲੇ MINTU ਵੀਰ ਜੀ, ਜੋ ਕਿ ਆਪਣੇ ਪਰਿਵਾਰ ਦੇ ਨਾਲ ਫਿਲਮ ਦੇਖਣ ਪਹੁੰਚੇ ਸੀ।